ਮਿਲਦਾ ਆ ਤਾਂ ਫਿਰ ਇਹ ਤਰੱਕੀ ਵੱਲ ਵਧਦੇ ਆ। ਇਹਨਾਂ ਨੂੰ ਸਾਡੇ ਪੂਰੇ ਹੀ ਕਮੇਟੀ ਵੱਲੋਂ ਇਹਨਾਂ ਬੱਚਿਆਂ ਦਾ ਬੜਾ ਧੰਨਵਾਦ ਆ, ਜਿਨ੍ਹਾਂ ਨੇ ਆਪਣਾ ਬਹੁਤ ਹੀ ਵਧੀਆ ਕਲਾ ਪੇਸ਼ ਕੀਤੀ ਆ ਮਿਸ਼ਨਰੀ ਕਲਾ ਤੇ ਗਾਣੇ ਦੇ ਉੱਤੇ, ਗੀਤ ਤੇ। ਤੇ ਹੁਣ ਮੈਂ ਜਿੰਨੇ ਵੀ ਪੰਡਾਲ ਦੇ ਵਿੱਚ ਮੇਰੀਆਂ ਬੀਬੀਆਂ, ਭੈਣਾਂ, ਭਰਾ ਸਾਰੇ ਜਣੇ, ਉਹਨਾਂ ਨੂੰ ਜੀ ਆਇਆਂ ਤੇ ਉਹਨਾਂ ਦਾ ਧੰਨਵਾਦ ਕਰਦੇ ਆ। ਹੋਰ ਵੀ ਜਿੰਨੇ ਮੇਰੇ ਭਰਾ ਬਾਹਰ ਖੜੇ ਆ, ਪਲੀਜ਼ ਆ ਜਾਓ, ਕੁਰਸੀਆਂ ਵਿਹਲੀਆਂ ਪਈਆਂ, ਤਾਂ ਜੋ ਕਿ ਲਾਈਵ ਆ। ਇਹ ਜਿਹੜੀ ਗੱਲ ਆ, ਤੋਂ ਜਿੰਨੇ ਵੀ ਪਰੇ ਉਰੇ ਬੈਠੇ ਆ, ਪਲੀਜ਼ ਭਾਜੀ ਆ ਜਾਓ, ਕੁਰਸੀਆਂ ਦੇ ਉੱਤੇ ਬੈਠੋ, ਤਾਂ ਜੋ ਕਿ ਤੁਹਾਡਾ ਵੀ ਜਿਹੜਾ ਮਾਨ ਸਨਮਾਨ ਆ, ਉਹ ਜ਼ਰੂਰੀ ਆ। ਤੇ ਮੈਂ ਹੁਣ ਬੇਨਤੀ ਕਰਦਾ ਪਿੰਡ ਬੇਗੋਵਾਲ ਤੋਂ ਏਐਸਪੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਾਡੇ ਦਰਮਿਆਨ ਪਹੁੰਚੇ ਹੋਏ ਆ, ਉਹ ਆਪਣੇ ਵਿਚਾਰ।
ਭਾਰਤ ਅੱਜ ਪਿੰਡ ਗਰਚਾ ਦੇ ਵਿੱਚ ਸਾਰੇ ਹੀ ਨਗਰ ਨਿਵਾਸੀਆਂ ਨੂੰ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈ ਦਿੰਦੇ ਹਾਂ। ਔਰ ਸਭ ਤੋਂ ਪਹਿਲਾਂ ਸਾਡੇ ਕਸ਼ਮੀਰੀ ਲਾਲ ਕੈਂਥ ਜੀ ਹੁਣੀ ਜੋ ਲਾਈਵ ਵਾਲੇ ਵੀਰ ਹੈਗੇ ਆ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਕਿ ਇਸ ਪ੍ਰੋਗਰਾਮ ਨੂੰ ਦੁਨੀਆ ਦੇ ਵਿੱਚ ਪਹੁੰਚਾਉਣ ਦੇ ਲਈ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੈਗੇ ਆ। ਅਸੀਂ ਇਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਅਸੀਂ ਦੇਖਦੇ ਹਾਂ ਕਿ ਸਾਡੇ ਇਸ ਪੰਡਾਲ ਦੇ ਵਿੱਚ ਇਹ ਪਿੰਡ ਜਿਹੜਾ ਗਰਚਾ ਹੈਗਾ, ਇਹ ਬਹੁਤ ਵੱਡਾ ਪਿੰਡ ਹੈਗਾ। ਔਰ ਸਾਡੇ ਇਸ ਪੰਡਾਲ ਦੇ ਵਿੱਚ ਦੇਖਣ ਨੂੰ ਲੱਗਦਾ ਕਿ ਸਾਡੀਆਂ ਵੀ ਉਹ ਯਾਨੀ ਕਿ ਇੱਥੇ ਪਹੁੰਚੀਆਂ ਪ੍ਰੋਗਰਾਮ ਦੇ ਵਿੱਚ। ਸਾਡੇ ਵੀਰ ਭਰਾ ਯਾਨੀ ਕਿ ਬਹੁਤ ਘੱਟ ਗਿਣਤੀ ਦੇ ਵਿੱਚ ਇਸ ਪ੍ਰੋਗਰਾਮ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦਾ ਜਨਮ ਦਿਨ ਤੇ ਰੱਖਿਆ ਹੋਇਆ ਹੈਗਾ। ਇਹ ਸਾਰਾ ਹੀ ਤੁਹਾਡੇ ਸਹਿਯੋਗ ਦੇ ਨਾਲ ਰੱਖਿਆ ਗਿਆ ਆ। ਔਰ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਰਹੇ ਹੈਗੇ ਆ।
ਅਸੀਂ ਤਾਂ ਆਪਣੇ ਸਾਰੇ ਸਮਾਜ ਨੂੰ, ਸਾਰੇ ਲੋਕਾਂ ਨੂੰ ਇਹੀ ਦੱਸਣਾ ਚਾਹੁੰਦੇ ਹਾਂ ਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਸਾਡੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਉਹਨਾਂ ਕੁਰਬਾਨੀਆਂ ਨੂੰ ਸਾਨੂੰ ਮੁੱਖ ਰੱਖਦੇ ਹੋਏ ਉਹਨਾਂ ਦੇ ਪ੍ਰੋਗਰਾਮਾਂ ਨੂੰ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਜਿਵੇਂ ਕਿ ਉਹਨਾਂ ਨੇ ਕੋਰੀਓਗ੍ਰਾਫੀ ਦੇ ਵਿੱਚ ਦੱਸਣਾ ਹੈਗਾ ਸਾਰੇ ਆਪਣੇ ਜੋ ਸਾਡੇ ਬਜ਼ੁਰਗਾਂ ਦੇ ਨਾਲ ਪੁਰਾਣੇ ਹਾਲਾਤ ਹੋਏ ਹੈਗੇ ਆ, ਸਾਡੇ ਬਜ਼ੁਰਗਾਂ ਦੇ ਨਾਲ ਜੋ ਸਾਡੇ ਲੋਕਾਂ ਦੇ ਨਾਲ ਪੁਰਾਣੇ ਹਾਲਾਤ ਹੋਏ ਹੈਗੇ ਆ, ਕੋਰੀਓਗ੍ਰਾਫੀ ਦੇ ਰਾਹੀਂ ਦੱਸਣਾ ਹੈਗਾ ਆ ਉਹਨਾਂ ਨੇ। ਔਰ ਅੱਜ ਅਸੀਂ ਜੇ ਇੱਥੇ ਰੰਗ ਮਾਣਦੇ ਆ ਨਾ, ਤਾਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀ ਬਦੌਲਤ ਅਸੀਂ ਇਹ ਸਭ ਕੁਝ ਰੰਗ ਮਾਣਦੇ ਹੈਗੇ ਆ। ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਬਦੌਲਤ ਹੀ ਬਾਬਾ ਸਾਹਿਬ ਇੱਕ ਪ੍ਰੋਗਰਾਮ ਤੇ ਜਾ ਰਹੇ ਸੀਗੇ, ਤਾਂ ਕਿਸੇ ਨੇ ਆ ਕੇ ਦੱਸਿਆ ਬਾਬਾ ਸਾਹਿਬ ਡਾਕਟਰ ਤੇ ਕਿ ਬਾਬਾ ਸਾਹਿਬ ਤੁਸੀਂ ਜਾ ਰਹੇ, ਬੱਚੇ ਦੇ ਕੋਲ ਪਹੁੰਚੋ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਉਹਨਾਂ ਨੂੰ ਇਹ ਸੁਨੇਹਾ, ਤੁਸੀਂ ਬੱਚੇ ਦਾ ਸਤਿਕਾਰ ਕਰੋ। ਜੇਕਰ ਅੱਜ ਮੈਂ ਉੱਥੇ ਨਹੀਂ ਜਾਂਦਾ, ਪਰ ਸਾਡੇ ਤੇ ਮਰਨੇ ਹੈਗੇ ਆ, ਕਿਉਂਕਿ ਮੇਰਾ ਪ੍ਰੋਗਰਾਮ ਦੇ ਵਿੱਚ ਜਾਣਾ ਬਹੁਤ ਜ਼ਰੂਰੀ ਆ। ਅੱਜ ਕੱਲ੍ਹ ਇਹੋ ਜਿਹੇ ਹਾਲਾਤ ਆ, ਜਿਵੇਂ ਕਿ ਅਸੀਂ ਇੱਥੇ ਗਰਚਾ ਪਿੰਡ ਦੇ ਵਿੱਚ ਆ, ਕੋਈ ਮੇਰੇ ਵਰਗੇ ਦਾ ਨਾ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਰਿਸ਼ਤੇਦਾਰੀ ਦੇ ਵਿੱਚ ਵੀ ਕੋਈ ਡੈਥ ਹੋਈ ਹੋਵੇ, ਤਾਂ ਅਸੀਂ ਪ੍ਰੋਗਰਾਮਾਂ ਨੂੰ ਜਾਂ ਕਿਸੇ ਵੀ ਛੱਡ ਕੇ ਨੱਸ ਜਾਵਾਂਗੇ, ਪਰ ਬੱਚੇ ਨਹੀਂ ਚੱਕੇ। ਕੋਰੀਓਗ੍ਰਾਫੀ ਦੇ ਰਾਹੀਂ ਰੱਖ ਕੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੂੰ ਮੰਨਣਾ ਚਾਹੀਦਾ ਹੈਗਾ। ਔਰ ਜਿਹੜੇ ਅਸੀਂ ਰੰਗ ਉਹਨਾਂ ਦੇ ਵੱਧ ਤੋਂ ਵੱਧ ਪ੍ਰੋਗਰਾਮ ਕਰਾਈਏ ਔਰ ਆਪਣੇ ਬੱਚਿਆਂ ਨੂੰ ਦੱਸੀਏ ਕਿ ਬਾਬਾ ਸਾਹਿਬ ਨੇ ਜੋ ਸਾਡੇ ਲਈ ਕੁਰਬਾਨੀਆਂ ਕੀਤੀਆਂ, ਅਸੀਂ ਬੱਚਿਆਂ ਨੂੰ ਸਮਝਾਈਏ ਕਿ ਪੜ੍ਹੋ, ਲਿਖੋ ਤੇ ਸੰਘਰਸ਼ ਕਰੋ। ਕਿਉਂਕਿ ਪੜ੍ਹਨਾ ਬਹੁਤ ਜ਼ਰੂਰੀ ਹੈਗਾ। ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੇ ਸਾਨੂੰ ਕੁਰਸੀ ਦਾ ਜਿਹੜਾ ਅਧਿਕਾਰ ਦਿੱਤਾ ਹੈਗਾ, ਜੇ ਅਸੀਂ ਪੜ੍ਹਾਂਗੇ ਲਿਖਾਂਗੇ ਤਾਂ ਅਸੀਂ ਕੁਰਸੀ ਤੇ ਬੈਠ ਸਕਦੇ ਹਾਂ। ਸੋ ਮੈਂ ਇੰਨਾ ਕੁ ਕਹਿੰਦਾ ਹੋਇਆ ਕਿ ਇਸ ਗਰਚਾ ਪਿੰਡ ਦੇ ਨਗਰ ਨੂੰ ਤਹਿ ਦਿਲੋਂ
ਕਰਦੇ ਆ। ਮੈਂ ਪ੍ਰਧਾਨ ਜੀ ਨੂੰ ਕਹਿਣਾ ਕਿ ਉਹਨਾਂ ਦਾ ਸਨਮਾਨ ਆ ਜਿਹੜਾ ਦਾ ਨਹੀਂ ਹੈਗਾ। ਤੁਸੀਂ ਸਾਰੇ ਹੀ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਦੇ ਲਈ ਇੰਨਾ ਸਹਿਯੋਗ ਦੇ ਰਹੇ ਆ, ਖਬਰਾਂ ਲਾਉਂਦੇ ਰਹਿੰਦੇ ਆ, ਇਹਨਾਂ ਦਾ ਵੀ ਇੱਥੇ ਆਉਣ ਤੇ ਜੀ ਆਇਆਂ ਧੰਨਵਾਦ ਕਰਦਾ ਜੀ। ਤੇ ਆਪਣੀ ਕਲਾ ਪੇਸ਼ ਕਰਨਗੀਆਂ, ਤਾਂ ਇਹਨਾਂ ਬੱਚਿਆਂ ਦੇ ਲਈ ਤਾੜੀ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।